ਫੂਕਾਂ, ਫੂਕਾਂ, ਫੂਕਾਂ! ਮੋਹਾਲੀ ਪੁਲਿਸ ਨੇ ਮਰਵਾਈਆਂ ਕਾਰ ਚਾਲਕਾਂ ਨੂੰ ਫੂਕਾਂ। ਮੋਹਾਲੀ ਪੁਲਿਸ ਨੇ ਕੱਸਿਆ ਕਾਰ ਨੂੰ ਬਾਰ ਬਣਾਉਣ ਵਾਲਿਆਂ ਤੇ ਸ਼ਿਕੰਜਾ। ਭਾਰੀ ਗਿਣਤੀ 'ਚ ਪੁਲਿਸ ਉਤਰੀ ਫੀਲਡ 'ਚ ਤੇ ਜਿਹੜਾ ਸ਼ੱਕੀ ਟੱਕਰਿਆ, ਉਸ ਤੋਂ ਮਰਵਾਈ ਫੂਕ। ਦਰਅਸਲ ਮੋਹਾਲੀ ਦੇ ਵਿੱਚ Do Not Drunk and Drive ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ ਹੈ। ਹੁਣ ਪੁਲਿਸ ਅਫਸਰ ਖੁਦ ਫੀਲਡ 'ਚ ਉਤਰਨਗੇ ਤੇ ਲੋਕਾਂ ਕੋਲੋਂ ਐਲਕੋਮੀਟਰ 'ਚ ਮਰਵਾਉਣਗੇ ਫੂਕਾਂ ਕਿ ਕਿਤੇ ਦਾਰੂ ਪੀ ਕੇ ਗੱਡੀ ਤੇ ਨਹੀਂ ਚਲਾ ਰਹੇ, ਤੇ ਜੇ ਕਿਤੇ ਤੁਸੀਂ ਦਾਰੂ ਪੀ ਕੇ ਗੱਡੀ ਚਲਾਉਂਦੇ ਫੜੇ ਗਏ ਤੇ ਗੱਡੀ ਤੁਹਾਨੂੰ ਘਰ ਜਾਣ ਨੂੰ ਨਹੀਂ ਮਿਲਣੀ। ਜਾਂ ਤਾਂ ਘਰੋਂ ਕਿਸੇ ਨੂੰ ਬੁਲਾਉਣਾ ਪੈਣਾ ਹੈ ਤੇ ਜਾਂ ਫਿਰ ਪਾਰਟੀਆਂ 'ਚੋਂ ਦਾਰੂ ਪੀਣ ਤੋਂ ਪਹਿਲਾਂ ਆਪਣਾ ਡਰਾਈਵਰ ਸੱਦ ਲਵੋ।
ਅਭਿਆਨ ਬਾਰੇ ਤੁਹਾਨੂੰ ਦੱਸ ਦਿਓ ਅੱਜ ਦਾ ਕੀ।
ਅ, ਮਾਨਯੋਗ ਐਸਐਸਪੀ ਸ਼੍ਰੀ ਦੀਪਕ ਪਾਰੇਖ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੋਹਾਲੀ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਹੈ, ਜਿਹਦੇ ਤਹਿਤ ਡਰਿੰਕ ਐਂਡ ਡਰਾਈਵ ਤੇ ਕਾਰਾਂ ਦੇ ਵਿੱਚ ਬੈਠ ਕੇ ਜੋ ਲੋਕ ਡਰਿੰਕ ਕਰਦੇ ਨੇ, ਉਹਨਾਂ ਨੂੰ ਨੱਥ ਪਾਉਣ ਲਈ ਸਾਰੇ ਜ਼ਿਲ੍ਹੇ ਦੀ ਫੋਰਸ, ਸਾਰੇ ਆਫੀਸਰ, ਡੀਐਸਪੀ ਸਾਹਿਬਾਨ, ਅਸੀਂ ਰਲ ਕੇ ਮਾਰਕੀਟਸ ਦੀ ਤੇ ਅਜਿਹੇ ਪਲੇਸਿਸ ਜਿਹੜੇ ਹੌਟਸਪੌਟ ਬਣੇ ਹੋਏ ਆ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਜੇ ਕੋਈ ਲੋਕ ਸ਼ਰਾਬ ਪੀਂਦੇ ਪਾਏ ਜਾਣਗੇ, ਸਭ ਤੋਂ ਪਹਿਲਾਂ ਉਹਨਾਂ ਨੂੰ ਵਾਰਨਿੰਗ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਊਗੀ, ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾਊਗਾ। ਇਸ ਤੋਂ ਬਿਨਾਂ ਜੇ ਕੋਈ ਸ਼ਰਾਬ ਪੀਕਰ ਗੱਡੀ ਚਲਾਉਂਦਾ ਪਾਇਆ ਜਾਂਦਾ, ਜੋ ਕਿ ਇੱਕ ਬੜਾ ਹੀ ਇਹ, ਅ, ਸੰਗੀਨ ਅ, ਕਿਸਮ ਦਾ ਕੰਮ ਕਰ ਰਹੇ ਨੇ ਉਹ। ਸ਼ਰਾਬ ਪੀ ਕੇ ਗੱਡੀ ਚਲਾਉਣ ਨਾਲ ਲੋਕ ਸਿਰਫ ਆਪਣੀ ਹੀ ਨਹੀਂ, ਆਪਣੇ ਨਾਲਦਿਆਂ ਦੀ, ਹੋਰਾਂ ਦੀ ਵੀ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪਾਉਂਦੇ ਨੇ। ਉਸ ਦੇ ਨਾਲ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਨੇ। ਉਹਨਾਂ ਐਕਸੀਡੈਂਟਸ ਨਾਲ ਨਜਿੱਠਣ ਲਈ ਅਤੇ ਅਜਿਹੇ ਲੋਕਾਂ ਨਾਲ ਨਜਿੱਠਣ ਲਈ ਅਸੀਂ ਤਕਰੀਬਨ ਪਿਛਲੇ ਕਾਫੀ ਦਿਨਾਂ ਤੋਂ ਰੋਜ਼ਾਨਾ ਸ਼ਾਮ ਨੂੰ ਅਜਿਹੇ ਰੋਡ ਦੇ ਉੱਤੇ, ਮੋਸਟਲੀ ਵੀਕਐਂਡਸ ਦੇ ਉੱਪਰ ਨਾਕੇ ਲਗਾਉਂਦੇ ਆ, ਜਿੱਥੇ ਡਰਿੰਕ ਐਂਡ ਡਰਾਈਵ ਦੇ ਚਲਾਨ ਹੁੰਦੇ ਨੇ, ਲੋਕਾਂ ਦੇ ਲਾਇਸੈਂਸ ਵੀ ਸਸਪੈਂਡ ਕੀਤੇ ਜਾਂਦੇ ਨੇ।
ਸਰ, ਕਿੰਨੇ ਕੁ ਹੁਣ ਤੱਕ ਚਲਾਨ ਤੇ ਕਿੰਨੇ ਇਸ ਮਹੀਨੇ ਦੀ ਗੱਲ ਕੀਤੀ ਜਾਵੇ, ਕਿਉਂਕਿ ਕਾਫੀ ਜ਼ਿਆਦਾ ਉਹਨਾਂ ਅੱਧਾ ਮਹੀਨਾ ਬੀਤ ਗਿਆ, ਤੇ ਕਿੰਨੇ ਕੁ ਚਲਾਨ ਜਿਹੜੇ ਨੇ ਡਰਾਈਵ ਦੇ ਹੁਣ ਤੱਕ ਆਪਾਂ ਕੀਤੇ ਨੇ?
ਹੁਣ ਤੱਕ- ਇਸ ਮਹੀਨੇ 'ਚ ਹੁਣ ਤੱਕ ਅਸੀਂ ਦੋ ਸੌ ਦੇ ਕਰੀਬ ਡਰਿੰਕ ਐਂਡ ਡਰਾਈਵ ਦੇ ਚਲਾਨ ਕਰ ਚੁੱਕੇ ਹਾਂ, ਜਿਹਦੇ ਵਿੱਚ ਅ, ਗੱਡੀਆਂ ਵੀ ਪੰਜਾਹ ਦੇ ਕਰੀਬ ਗੱਡੀਆਂ ਵੀ ਇੰਪਾਊਂਡ ਕੀਤੀਆਂ ਗਈਆਂ ਨੇ।
ਕੀ ਪ੍ਰੋਸੈਸ ਕੀ ਹੈ? ਸਰ, ਇੱਕ ਦਿਨੇ ਬੜਾ ਟ੍ਰੈਫਿਕ ਦੇ ਵਿੱਚ ਬੜਾ ਦਿੱਕਤ ਆਉਂਦੀ ਹੈ, ਰਿਕਵਰੀ ਵੈਨ ਆਪਣੇ ਕੋਲ ਹੈ ਨਹੀਂ, ਸੜਕਾਂ ਤੇ ਬੜੀਆਂ ਗੱਡੀਆਂ ਜਿਹੜੀਆਂ ਹੁੰਦੀਆਂ ਨੇ, ਪਾਰਕਿੰਗ ਹੁੰਦੀਆਂ ਨੇ, ਇਹਨੂੰ ਲੈ ਕੇ ਕੋਈ ਐਕਸ਼ਨ ਦੀ ਤਿਆਰੀ ਹੈ?
ਜੀ ਬਿਲਕੁਲ, ਅ, ਅਸੀਂ ਮੈਂ ਲੋਕਾਂ ਨੂੰ ਇਹ ਵੀ ਅਵੇਅਰ ਕਰਨਾ ਚਾਹੂੰਗਾ, ਜੋ ਸਾਡੀਆਂ ਆਨਲਾਈਨ ਚਲਾਨਿੰਗ ਮਸ਼ੀਨਾਂ ਨੇ, ਉਹਦੇ ਨਾਲ ਜੋ ਵੀ ਨੋ ਪਾਰਕਿੰਗ ਏਰੀਆਜ਼ ਦੇ ਵਿੱਚ ਸਪੈਸ਼ਲ ਆਪਰੇਸ਼ਨ ਚਲਾਏ ਜਾਂਦੇ ਨੇ, ਜਿੱਥੇ ਆਮ ਲੋਕਾਂ ਨੂੰ ਨੋ ਪਾਰਕਿੰਗ ਏਰੀਆ 'ਚ ਗੱਡੀ ਖੜਾਉਣ ਨਾਲ ਦਿੱਕਤ ਆਉਂਦੀ ਹੈ, ਉਹਨਾਂ ਸਾਰੀਆਂ ਗੱਡੀਆਂ ਦੇ ਚਲਾਨ ਕੀਤੇ ਜਾਂਦੇ ਨੇ।
ਮਾਨ ਸਾਹਿਬ ਜਿਹੜੇ
ਸਰ, ਅੱਜ ਕਿਹੜੇ ਕਿਹੜੇ ਏਰੀਆ ਦੇ ਵਿੱਚ ਇਹ ਜਿਹੜੇ ਸਰਚ ਅਭਿਆਨ ਚਲਾਇਆ ਗਿਆ?
ਜੋ ਸਿਟੀ ਏਰੀਆ ਦੇ ਵਿੱਚ ਫੇਸ ਪੰਜ ਮਾਰਕੀਟ, ਥ੍ਰੀ ਬੀ ਟੂ ਮਾਰਕੀਟ, ਸੱਤ ਫੇਸ ਮਾਰਕੀਟ ਅਤੇ ਅ, ਜੋ ਹੈਗੇ ਉਣਾਸਠ ਦੇ ਜੋ ਏਰੀਆਜ਼ ਨੇ, ਉਹਨਾਂ ਦੇ ਵਿੱਚ ਅਭਿਆਨ ਚਲਾਇਆ ਜਾਏ।
ਮਾਨ ਸਾਹਿਬ, ਪਹਿਲਾਂ ਇੱਕ ਸ਼ਿਕੰਜਾ ਜਿਹਾ ਲਗਾ ਦਿੱਤਾ ਜਾਂਦਾ ਸੀਗਾ ਕੁਝ ਸਾਲ ਪਹਿਲਾਂ ਟ੍ਰੈਫਿਕ ਪੁਲਿਸ ਪੁਲਿਸ ਵੱਲੋਂ, ਜੇ ਕੋਈ ਮਤਲਬ ਗੱਡੀ ਖੜੀ ਕਰ ਜਾਂਦਾ ਸੀਗਾ, ਕਿ ਉਹ ਜਿਹੜਾ ਸ਼ਿਕੰਜਾ ਵਾ ਟਾਇਰ ਲੋਕ ਕਰਨ ਵਾਲਾ, ਉਹ ਦੁਬਾਰਾ ਇਸਤੇਮਾਲ ਕੀਤਾ ਜਾਊਗਾ? ਕੋਈ ਆਪਣੇ ਕੋਲ ਪਿਆ ਹੋਇਆ ਜ਼ਿਲ੍ਹੇ ਦੀ ਪੁਲਿਸ ਕੋਲ, ਟ੍ਰੈਫਿਕ ਪੁਲਿਸ?
ਸਾਡੇ ਕੋਲ ਉਸ ਤੋਂ ਬੈਟਰ ਫੈਸਿਲਿਟੀ ਆ ਗਈ ਜੀ।
ਤੇ ਸਾਹਮਣੇ ਦੇਖ ਕੇ ਸਰ, ਸਰ ਸਾਹਮਣੇ ਦੇਖੋ।
ਸਾਡੇ ਕੋਲੇ ਈ ਈ ਚਲਾਨ ਮਸ਼ੀਨਾਂ ਨੇ। ਅ, ਸ਼ਿਕੰਜਾ ਇਸ ਲਈ ਲਗਾਉਂਦੇ ਸੀ ਕਿ ਸਾਡੇ ਕੋਲੇ ਕੋਈ ਡਾਕੂਮੈਂਟ ਅਵੇਲੇਬਲ ਨਹੀਂ ਹੁੰਦਾ ਸੀ, ਬਟ ਹੁਣ ਈ ਚਲਾਨ ਮਸ਼ੀਨ ਤੇ ਅਸੀਂ ਫੋਟੋ ਖਿੱਚ ਕੇ ਚਲਾਨ ਭੇਜ ਸਕਦੇ ਹਾਂ।
ਮਾਨ ਸਾਹਿਬ, ਜਿਹੜੇ ਲੋਕ ਤੁਸੀਂ ਫੜੇ ਆ ਗੱਡੀ ਦੇ ਵਿੱਚ ਡਰਿੰਕ ਕਰਦੇ ਹੋਏ, ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਰਜਿਸਟਰ ਕੀਤੀ ਜਾਏਗੀ ਜੀ?
ਜੀ ਬਿਲਕੁਲ ਕੀਤੀ ਜਾਊਗੀ। ਜੋ ਅ, ਜਿਸ ਤਰ੍ਹਾਂ ਦੇ ਅ, ਉਹਨਾਂ ਤੇ ਹੋਊਗੀ ਕਾਰਵਾਈ, ਉਹ ਵੀ ਅਸੀਂ ਜ਼ਰੂਰ ਤੁਹਾਨੂੰ ਇਨਫੋਰਮ ਕਰਾਂਗੇ।
Thank you.